ਦੇਖੋ, ਪਹਿਲੀ ਗੱਲ ਤਾਂ ਇਹ ਹੈ, ਤੁਸੀਂ ਪੱਤਰਕਾਰ ਹੋ, ਤੁਸੀਂ ਦੇਖੋ ਇਲਾਕੇ ਦੇ ਵਿੱਚ ਕੀ ਹੋ ਰਿਹਾ। ਅਠੱਤੀ ਅਠੱਤੀ ਸਾਲਾਂ ਤੋਂ ਜਿੱਥੇ ਕਦੇ ਪਾਣੀ ਲੱਗਿਆ ਨਹੀਂ ਸੀ, ਲੋਕਾਂ ਨੇ ਆਸ ਮੁਕਾਤੀ ਸੀ ਕਿ ਸਾਡੇ ਤੇ ਪਾਣੀ ਕਦੇ ਲੱਗ ਹੀ ਨਹੀਂ ਸਕਣਾ, ਅਸੀਂ ਉੱਥੇ ਪਾਣੀ ਦਿੱਤਾ। ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਬਿਲਕੁਲ ਸਹੀ ਕਿਹਾ ਸੀ। ਪੰਜਾਬ ਦੀ ਇਕਨੋਮੀ ਨੂੰ ਬਚਾਉਣ ਵਾਲੀ ਗੱਲ ਕੀਤੀ ਸੀ, ਕਿਉਂਕਿ ਅਸੀਂ ਪਾਣੀ ਦੀਆਂ ਬਾਰੀਆਂ ਪਿੱਛੇ ਤਾਂ ਲੜੀ ਜਾਂਦੇ ਹਾਂ। ਜਿਹੜਾ ਪਾਣੀ ਸਾਡਾ ਬੱਤੀ ਪਰਸੈਂਟ ਅਜਾਈ ਜਾ ਰਿਹਾ, ਉਹਦੇ ਵੱਲ ਧਿਆਨ ਕੋਈ ਨਹੀਂ ਕਿਸੇ ਸਰਕਾਰ ਦਾ ਰਿਹਾ। ਸੋ ਅਸੀਂ ਉਸ ਗੱਲ ਵੱਲ ਕਦਮ ਵਧਾਏ ਨੇ। ਚਾਰ ਸੌ ਕਰੋੜ ਰੁਪਏ ਦਾ ਬਜਟ ਸੀ ਜਿਹੜਾ ਸਾਡੀ ਸਰਕਾਰ ਨੇ ਬਾਈ ਸੌ ਕਰੋੜ ਦਾ ਕੀਤਾ, ਕਿਉਂਕਿ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਪੰਜਾਬ ਨੂੰ ਬਚਾਇਆ ਕਿਵੇਂ ਜਾ ਸਕਦਾ। ਮੁੱਖ ਮੰਤਰੀ ਸਾਹਿਬ ਨੇ ਉਸ ਪਾਸੇ ਵੱਲ ਸੋਚਿਆ ਸੀ। ਅੱਜ ਗਰਾਊਂਡ ਵਾਟਰ ਨੂੰ ਬਚਾਉਣਾ ਸਭ ਤੋਂ ਵੱਡੀ ਜ਼ਰੂਰਤ ਹੈ, ਕਿਉਂਕਿ ਸਾਰੇ ਸਾਨੂੰ ਵਿਗਿਆਨੀ ਕਹਿ ਰਹੇ ਨੇ, ਜੀਓਲੋਜਿਸਟ ਕਹਿ ਰਹੇ ਨੇ, ਸਭ ਕਹਿ ਰਹੇ ਨੇ ਕਿ ਦੋ ਹਜ਼ਾਰ ਸੈਂਤੀ ਦੇ ਵਿੱਚ ਅਸੀਂ ਤਿੰਨ ਸੌ ਮੀਟਰ ਪਾਣੀ ਨੀਚੇ ਚੱਲ ਜਾਵਾਂਗੇ ਤੇ ਪਾਣੀ ਪੀਣ ਵਾਲਾ ਨਹੀਂ ਰਹਿਣਾ। ਸੋ ਅਸੀਂ ਨਹਿਰਾਂ ਦਾ ਪਾਣੀ ਸਹੀ ਖੇਤਾਂ ਤੱਕ ਪਹੁੰਚਾ ਕੇ ਗਰਾਊਂਡ ਵਾਟਰ ਨੂੰ ਬਚਾਉਣ ਦੀ ਗੱਲ ਵੀ ਕੀਤੀ ਹੈ ਤੇ ਨਾਲ ਬਿਜਲੀ ਬਚਾਉਣ ਦੀ ਗੱਲ ਕੀਤੀ। ਸੋ ਇਸ ਕਰਕੇ ਚੁਰਾਸੀ ਪਰਸੈਂਟ ਤੇ ਅਸੀਂ ਪਹੁੰਚ ਗਏ ਹਾਂ ਤੇ ਸੌ ਪਰਸੈਂਟ ਅਸੀਂ ਪਾਣੀ ਹੈ ਜਿਹੜਾ ਉਹ ਯੂਜ਼ ਕਰਾਂਗੇ ਤੇ ਪੰਜਾਬ ਨੂੰ ਇੱਕ ਬਹੁਤ ਵੱਡੀ, ਮੈਂ ਸਮਝਦਾ ਕਿਸਾਨਾਂ ਨੂੰ ਜਿਨ੍ਹਾਂ ਦੇ ਖੇਤਾਂ 'ਚ ਪਾਣੀ ਲੱਗ ਲੱਗ ਗਿਆ ਹੁਣ, ਉਹ ਇਸ ਖੁਸ਼ੀ ਨੂੰ ਬਿਆਨ ਕਰ ਸਕਦੇ ਆ। ਸੋ ਰੰਗਲਾ ਪੰਜਾਬ ਗੱਲਾਂ ਨਾਲ ਨਹੀਂ, ਰੰਗਲਾ ਪੰਜਾਬ ਇਸ ਤਰੀਕੇ ਨਾਲ ਬਣਨਾ ਜਿਹੜਾ ਅਸੀਂ ਬਣਾਉਣ ਜਾ ਰਹੇ ਹਾਂ।
ਡਰੇਨੇਜ ਵਿਭਾਗ ਵੀ ਤੁਹਾਡੇ ਕੋਲ ਹੈ। ਅਕਸਰ ਤੁਸੀਂ ਵੀ ਕਹਿੰਦੇ ਹੁੰਦੇ ਸੀ, ਪਿਛਲੀਆਂ ਸਰਕਾਰਾਂ 'ਚ ਹੁੰਦਾ ਸੀ, ਜਦੋਂ ਹੜ੍ਹ ਆ ਜਾਂਦੇ ਉਦੋਂ ਕਿਤੇ ਜਾ ਕੇ ਟੈਂਡਰ ਸ਼ੁਰੂ ਹੁੰਦੇ। ਹੁਣ ਅੱਗੇ ਵੀ ਸੀਜ਼ਨ ਆ ਰਿਹਾ, ਮਾਰਚ ਮਹੀਨਾ ਆ ਗਿਆ, ਜੂਨ ਦੇ ਬਰਸਾਤਾਂ ਹੋਣ ਲੱਗ ਜਾਂਦੀਆਂ, ਉਹਨੂੰ ਲੈ ਕੇ ਕਿੱਦਾਂ ਦੀਆਂ ਤਿਆਰੀਆਂ ਨੇ, ਭਾਵੇਂ ਘੱਗਰ ਹੋਵੇ ਭਾਵੇਂ ਡਰੇਨਾਂ ਹੋਣ?
ਪਿਛਲੇ ਤਿੰਨ ਸਾਲ ਦਾ ਇਤਿਹਾਸ ਤੁਸੀਂ ਦੇਖ ਲਓ, ਅਸੀਂ ਸਫਾਈਆਂ ਵੀ ਪਹਿਲਾਂ ਕਰਾਈਆਂ ਨੇ। ਘੱਗਰ ਦਾ ਅਸੀਂ ਉਹ ਸਥਾਈ ਹੱਲ ਕੀਤਾ ਜਿਹੜਾ ਪਿਛਲੇ ਪੰਜਾਹ ਸਾਲ ਤੋਂ ਨਹੀਂ ਹੋ ਸਕਿਆ। ਪੰਜਾਹ ਸਾਲ 'ਚ ਸਿਰਫ ਤੇ ਸਿਰਫ ਰਾਜਨੀਤੀ ਹੁੰਦੀ ਸੀ। ਉਧਰੋਂ ਬਰਸਾਤਾਂ ਸ਼ੁਰੂ ਹੋ ਜਾਂਦੀਆਂ ਹਿਮਾਚਲ 'ਚ, ਇੱਧਰੋਂ ਇਹ ਕੰਮ ਸ਼ੁਰੂ ਕਰ ਦਿੰਦੇ, ਤਿੰਨ ਦਿਨਾਂ 'ਚ ਪਾਣੀ ਆ ਜਾਂਦਾ, ਸਾਰਾ ਕੰਮ ਬਰਾਬਰ ਹੋ ਜਾਂਦਾ। ਅਸੀਂ ਸਾਰਾ ਕੁਝ ਪਹਿਲਾਂ ਕੀਤਾ ਤੇ ਕਿਉਂਕਿ ਇੰਟਰਸਟੇਟ ਰਿਵਰ ਕਰਕੇ ਅਸੀਂ ਖਨੌਰੀ ਤੋਂ ਮਕਰੋੜ ਤੱਕ ਪਹਿਲਾਂ ਚੈਨਲਾਈਜ਼ ਹੋਇਆ ਹੋਇਆ, ਮਕਰੋੜ ਤੋਂ ਕੜੈਲ ਤੱਕ ਅਠਾਰਾਂ ਕਿਲੋਮੀਟਰ ਹਰਿਆਣਾ ਗਵਰਨਮੈਂਟ ਅਲਾਉ ਨਹੀਂ ਕਰ ਰਹੀ ਸੀ। ਪੱਚੀ ਸਾਲ ਤੋਂ ਸੁਪਰੀਮ ਕੋਰਟ 'ਚ ਕੇਸ ਚੱਲ ਰਿਹਾ ਸੀ। ਸੋ ਅਸੀਂ ਇਹ ਫੈਸਲਾ ਕੀਤਾ ਕਿ ਅਸੀਂ ਤਾਂ ਆਪਣੇ ਲੋਕਾਂ ਨੂੰ ਬਚਾਈਏ। ਸੋ ਅਸੀਂ ਘੱਗਰ ਦੇ ਦੋਹੀਂ ਪਾਸੇ ਪੰਦਰਾਂ ਸੋਲਾਂ ਫੁੱਟ ਚੌੜੇ ਤੇ ਕਾਫੀ ਉੱਚੇ ਬੰਨ ਬੰਨ ਤੇ ਅਪ ਟੂ ਕੜੈਲ ਤੱਕ ਲੋਕਾਂ ਨੇ ਖੁਦ ਲਵੇ ਖੜ ਕੇ ਬਣਵਾਏ ਆ ਤੇ ਉੱਥੇ ਟਰੈਕਟਰ ਟਰਾਲੀਆਂ ਚੱਲਦੇ ਨੇ। ਸੋ ਉੱਥੇ ਜਿੱਦਾਂ ਦੇਖੋ ਕੁਦਰਤ ਦੀ ਕੋਈ ਮਾਰ ਵੱਡੀ ਹੋ ਜਾਵੇ, ਉਹਦਾ ਤਾਂ ਫਿਰ ਕੋਈ ਹੱਲ ਨਹੀਂ ਹੈ। ਨਹੀਂ, ਜਿੰਨਾ ਪਾਣੀ ਮੈਕਸਿਮਮ ਕਦੀ ਆਇਆ ਤਾਂ ਉਹ ਪਾਣੀ ਇੱਥੇ ਕ੍ਰਾਸ ਕਰ ਜੂਗਾ। ਅਸੀਂ ਜੋ ਕਰ ਰਹੇ ਹਾਂ ਲੋਕਾਂ ਦੇ ਹਿੱਤ ਨੂੰ ਅੱਗੇ ਰੱਖ ਕੇ, ਤੇ ਪਹਿਲਾਂ ਕਰ ਰਹੇ ਹਾਂ। ਅਸੀਂ ਸਿਰਫ ਇਹ ਨਹੀਂ ਕਰ ਕਿ ਪਹਿਲਾਂ ਤਾਂ ਕੰਮ ਹੋਰ ਹੀ ਹੁੰਦਾ ਸੀ ਨਾ, ਹੁੰਦਾ ਹੁੰਦਾ ਤੇ ਹੈ ਨਹੀਂ ਸੀ, ਕੰਮ ਕਾਗਜ਼ਾਂ 'ਚ ਹੋਇਆ ਕਰਦਾ ਸੀ, ਅਸੀਂ ਪ੍ਰੈਕਟੀਕਲੀ ਕਰ ਰਹੇ ਹਾਂ।
ਇੱਕ ਨਸ਼ਿਆਂ ਵਿਰੋਧੀ ਮੁਹਿੰਮ ਛੇੜੀ ਹੈ ਪੰਜਾਬ ਸਰਕਾਰ ਨੇ, ਯੁੱਧ ਨਸ਼ਿਆਂ ਵਿਰੁੱਧ, ਜਿੱਥੇ ਉਹਦੀ ਖੂਬ ਸਲਾਹ ਸ਼ਲਾਘਾ ਹੋ ਰਹੀ ਹੈ, ਉੱਥੇ ਲੋਕਾਂ ਦਾ ਕਿਤੇ ਨਾ ਕਿਤੇ ਇਹ ਸਵਾਲ ਵੀ ਹੈ, ਮੰਗ ਵੀ ਕਰਦੇ ਆ ਕਿ ਛੋਟਿਆਂ ਨੂੰ ਨਹੀਂ, ਵੱਡੇ ਮਗਰਮੱਛਾਂ ਨੂੰ ਵੀ ਜਿਹੜੀ ਨੱਥ ਪਾਈ ਜਾਵੇ, ਜਿਹੜੇ ਲੰਮੇ ਸਮੇਂ ਤੋਂ ਇਸ ਕੰਮ ਦੇ ਵਿੱਚ ਜੁਟੇ ਹੋਏ ਹੈਗੇ ਕਾਲੇ ਕਾਰੋਬਾਰ ਦੇ ਵਿੱਚ।
ਦੇਖੋ, ਮਗਰਮੱਛ ਮਗਰਮੱਛ ਨੇ, ਭਾਵੇਂ ਉਹ ਛੋਟਾ ਹੋਵੇ ਭਾਵੇਂ ਵੱਡਾ ਹੋਵੇ, ਅਸੀਂ ਸਾਰਿਆਂ ਨੂੰ ਫੜਨਾ। ਔਰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਕਹਿਣਾ ਚਾਹੁੰਦਾ ਕਿ ਨਸ਼ਿਆਂ ਦਾ ਖਾਤਮਾ ਕੀਤਾ ਜਾਊਗਾ। ਜਿਹੜੇ ਵੀ ਬੰਦੇ ਕੋਈ ਇਨਵੋਲਵ ਨੇ ਸੁਧਾਰ ਲੈਣ, ਨਹੀਂ ਹਰ ਇੱਕ ਨੂੰ ਇਹਦੀ ਸਜ਼ਾ ਭੁਗਤਣੀ ਪੈਣੀ ਆ। ਜੋ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ, ਅਸੀਂ ਬਿਲਕੁਲ ਤਹਿ ਤੱਕ ਜਾ ਰਹੇ ਹਾਂ, ਨਸ਼ੇ ਦਾ ਖਾਤਮਾ ਕਰਕੇ ਰਹਾਂਗੇ।
ਇੱਕ ਜਿਹੜਾ ਕਿਸਾਨਾਂ ਦਾ, ਮੰਤਰੀਆਂ ਦੇ, ਵਿਧਾਇਕਾਂ ਦੇ ਅੱਜ ਧਰਨੇ ਦੇਣ ਦਾ ਐਲਾਨ ਕੀਤਾ, ਉਹ ਕਹਿੰਦੇ ਵੀ ਸਾਨੂੰ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਦੇ ਵਿੱਚ ਵੀ ਸਾਡੇ ਨਾਲ ਸਹੀ ਗੱਲ ਨਹੀਂ ਕੀਤੀ, ਜਾਂ ਸਾਨੂੰ ਰਾਜਧਾਨੀ ਸਾਡੀ ਚੰਡੀਗੜ੍ਹ ਰਾਜਧਾਨੀ ਉੱਥੇ ਆਉਣ ਤੋਂ ਵੀ ਸਾਨੂੰ ਰੋਕਿਆ ਗਿਆ।
ਦੇਖੋ, ਪੰਜਾਬ ਸਰਕਾਰ ਕਿਸਾਨੀ ਦੇ ਨਾਲ ਹੈ। ਅਸੀਂ ਜਦੋਂ ਪਹਿਲਾਂ ਕਿਸਾਨੀ ਅੰਦੋਲਨ ਹੋਇਆ ਦਿੱਲੀ ਦੇ ਵਿੱਚ, ਹਰ ਤਰ੍ਹਾਂ ਦੀ ਮਦਦ ਕੀਤੀ ਹੈ। ਸਾਡੇ ਤੇ ਇਲਜ਼ਾਮ ਲੱਗਿਆ, ਦਿੱਲੀ ਦੀ ਸਰਕਾਰ ਤੇ ਇਲਜ਼ਾਮ ਲੱਗਿਆ ਕਿ ਤੁਸੀਂ ਇਹਨਾਂ ਨੂੰ ਫੜਦੇ ਨਹੀਂ, ਤੁਸੀਂ ਇਹਨਾਂ ਨੂੰ ਫੜ ਕੇ ਉੱਥੇ ਸਾਨੂੰ ਕਿਹਾ ਗਿਆ ਸੀ ਵੀ ਜੇਲ੍ਹਾਂ ਬਣਾ ਦਿਓ, ਜੇਲ੍ਹਾਂ 'ਚ ਪਾ ਦਿਓ। ਅਸੀਂ ਨਹੀਂ ਕੀਤਾ। ਅਸੀਂ ਜੋ ਉੱਥੇ ਸ਼ਹੀਦ ਹੋਏ ਕਿਸਾਨ, ਉਹਨਾਂ ਨੂੰ ਮੁਆਵਜ਼ੇ ਦਿੱਤੇ, ਸਰਕਾਰੀ ਨੌਕਰੀਆਂ ਦਿੱਤੀਆਂ। ਅਸੀਂ ਪੂਰੀ ਤਰ੍ਹਾਂ ਕਿਸਾਨਾਂ ਦੇ ਨਾਲ ਹਾਂ। ਪਰ ਗੱਲ ਜੋ ਕਹੀ ਗਈ ਹੈ, ਜੋ ਮੁੱਦੇ ਸਾਡੇ ਨਾਲ ਹੈ ਹੀ ਨਹੀਂ, ਅਸੀਂ ਕੋਈ ਹੱਲ ਹੀ ਨਹੀਂ ਕਰ ਸਕਦੇ, ਤੇ ਸਾਡੇ ਨਾਲ ਲੜਾਈ ਦਾ ਕੀ ਫਾਇਦਾ? ਤੁਸੀਂ ਜਾ ਕੇ ਦਿੱਲੀ ਗੱਲ ਕਰੋ, ਅਸੀਂ ਤੁਹਾਡੇ ਨਾਲ ਹਾਂ। ਸੋ ਮੁੱਖ ਮੰਤਰੀ ਸਾਹਿਬ ਨੇ ਇਹੀ ਗੱਲ ਕੀਤੀ, ਜੋ ਸਾਡੇ ਕਰਨ ਵਾਲਾ ਕੰਮ ਹੈ ਸਾਤੋਂ ਕਰਾ ਲਓ। ਸਾਨੂੰ ਤਾਂ ਆਪ ਨਹੀਂ ਚੌਂਤਰੇ ਚੜ੍ਹਨ ਦਿੰਦਾ ਮੋਦੀ ਸਾਹਿਬ, ਤੇ ਅਸੀਂ ਕਿਸੇ ਦਾ ਕੀ ਕੰਮ ਕਰਾਂਗੇ?
ਵਜ੍ਹਾ ਕੀ ਮੰਤਰੀ ਸਾਹਿਬ, ਵਜ੍ਹਾ ਕੀ ਲੱਗਦੀ? ਜਿਵੇਂ ਦੋ ਫੋਰਮਾਂ ਨੇ ਜਿਹੜੀਆਂ ਬਾਰਡਰਾਂ ਤੇ ਬੈਠੀਆਂ ਨੇ ਪਿਛਲੇ ਇੱਕ ਸਾਲ ਤੋਂ ਵੱਧ, ਡੱਲੇਵਾਲ ਸਾਹਿਬ ਦਾ ਮਰਨ ਵਰਤ ਇੱਕ ਸੌ ਚਾਰ ਦਿਨਾਂ ਦੇ ਵਿੱਚ ਸ਼ਾਮਲ ਹੋ ਗਿਆ, ਦਿੱਲੀ ਵਾਲੇ ਪਾਸੇ ਕਿਉਂ ਨਹੀਂ ਜਾ ਰਹੇ? ਫਿਰ ਲੱਗਦਾ ਨਹੀਂ ਤੁਹਾਨੂੰ ਵੀ ਇਹ ਕੋਈ ਪੰਜਾਬ ਹੂੰ
ਹਾਂ, ਮੈਂ ਤਾਂ ਬਿਲਕੁਲ ਇਹੀ ਗੱਲ ਕਹਿੰਦਾ। ਹੁਣ ਦੇਖੋ, ਪੰਜਾਬ ਦਾ ਕਿੱਡਾ ਵੱਡਾ ਨੁਕਸਾਨ ਹੈ। ਖਨੌਰੀ ਮੰਡੀ ਖਤਮ ਹੋ ਗਈ, ਮੇਰੇ ਹਲਕੇ ਦਾ ਪਿੰਡ ਹੈ, ਸਾਰਾ ਵਪਾਰ ਖਤਮ ਹੋ ਗਿਆ।
ਹੂੰ
ਆਪਾਂ ਲੜਾਈ ਲੜਨੀ, ਤੁਸੀਂ ਜਿੱਥੇ ਕੋਈ ਹੱਲ ਹੋਣਾ ਮਸਲਾ ਉੱਥੇ ਜਾ ਕੇ ਲੜੀਏ। ਉੱਥੇ ਨਾਲ ਨੇ ਸਾਰੇ ਲੋਕ ਨਾਲ ਨੇ। ਹੁਣ ਪੰਜਾਬ ਦੇ ਕਿਸਾਨ ਮਿਲੇ ਖੜੇ ਆ, ਸਭ ਸਮਝਦੇ ਨੇ ਇਸ ਗੱਲ ਨੂੰ। ਜਦੋਂ ਕੋਈ ਸਾਡੇ ਹੱਥ ਵੱਸ ਹੀ ਨਹੀਂ, ਕੋਈ ਗੱਲ ਅਸੀਂ ਕਰ ਹੀ ਨਹੀਂ ਸਕਦੇ, then ਫਿਰ ਅਸੀਂ ਗੱਲ ਕਾਹਦੀ ਕਰਨੀ ਹੈ? ਹੁਣ ਐਵੇਂ ਦੇਖੋ, ਚੰਡੀਗੜ੍ਹ ਦੇ ਵਿੱਚ ਮੋਰਚੇ ਲਾਉਣੇ wastage of time, wastage of energy. ਤੁਸੀਂ ਐਨਰਜੀ ਉੱਥੇ ਵੇਸਟ ਕਰੋ ਜਿੱਥੇ ਕੋਈ ਹੱਲ ਨਿਕਲੇ। ਅਸੀਂ ਤਾਂ ਆਪ ਕਹਿੰਦੇ ਹਾਂ, ਹੁਣ ਆਰਡੀਐਫ ਸਾਰਾ ਰੋਕਿਆ ਹੋਇਆ। ਸਾਡੇ ਪੰਜਾਬ ਦੇ ਕਿਸਾਨ ਨੇ ਜਿਨ੍ਹਾਂ ਨੇ ਫਸਲਾਂ ਬੀਜ ਬੀਜ ਕੇ ਪੰਜਾਬ ਦਾ ਸਾਰਾ ਪਾਣੀ ਗਵਾ ਲਿਆ, ਸਾਰੇ ਦੇਸ਼ ਦਾ ਢਿੱਡ ਭਰਤਾ, ਤੇ ਉਹ ਦੇਸ਼ ਦੇ ਕਿਸਾਨਾਂ ਤੇ ਲੋਕਾਂ ਨਾਲ ਅੱਜ ਇਸ ਤਰ੍ਹਾਂ ਜ਼ਿਆਦਤੀ ਮੋਦੀ ਸਾਹਿਬ ਕਰ ਰਹੇ ਨੇ। ਸਾਡਾ ਆਰਡੀਐਫ ਰੋਕਿਆ ਹੋਇਆ। ਆ ਜਿੱਥੇ ਮੈਂ ਜਾਂਦਾ ਮੈਨੂੰ ਲੋਕ ਸੜਕਾਂ ਦੀਆਂ ਗੱਲਾਂ ਕਰਦੇ ਆ ਕਿ ਸੜਕਾਂ ਬਣਨਗੀਆਂ ਕਾਹਦੇ ਨਾਲ? ਪੈਸੇ ਨਾਲ। ਪੈਸਾ ਉਹ ਰੋਕੀ ਬੈਠੇ। ਸੋ ਉਹ ਸਾਡੇ ਨਾਲ ਤਾਂ ਆਪ ਜ਼ਿਆਦਤੀ ਕਰ ਰਹੇ। ਸਾਨੂੰ ਤਾਂ ਵਿਧਾਨ ਸਭਾ ਦਾ ਸੈਸ਼ਨ ਤੱਕ ਨਹੀਂ ਪਿੱਛੇ ਬੁਲਾਉਣ ਦਿੱਤਾ ਸੀ ਇਹਨਾਂ ਨੇ। ਸੋ ਇਸ ਕਰਕੇ ਜ਼ਿਆਦਤੀਆਂ ਜਿੰਨੀਆਂ ਹੋ ਰਹੀਆਂ ਨੇ ਪੰਜਾਬ ਦੇ ਨਾਲ, ਇਹ ਕੇਂਦਰ ਦੀ ਸਰਕਾਰ, ਮੋਦੀ ਸਰਕਾਰ ਕਰ ਰਹੀ ਹੈ। ਤੇ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਜਿੱਥੇ ਹੱਲ ਨਿਕਲਣਾ ਉੱਥੇ ਲੜਾਈ ਲੜੀਏ, ਤਾਂ ਕਿ ਕੋਈ ਮਸਲੇ ਹੱਲ ਹੋਣ।